ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ HK boutique ਤੇ। ਮੇਰਾ ਨਾਮ ਹੈ ਜੀ ਹਰਜੀਤ। ਬੁਟੀਕ ਸਾਡੀ ਹੈਗੀ ਜੀ ਕਾਲਾ ਮੰਡੀ ਮੰਡੀ ਦੇ ਵਿੱਚ। ਜਿਹੜੀ ਆਪਾਂ ਤੁਹਾਨੂੰ ਅੱਜ ਸੂਟ ਦਿਖਾ ਰਹੇ ਹਾਂ ਜੀ, musleen ਦੇ ਸੂਟ ਹੈ। ਬਹੁਤ ਹੀ ਘੱਟ ਪ੍ਰਾਈਸ ਰਹਿਣਗੇ ਬਾਜ਼ਾਰ ਨਾਲੋਂ। ਤੁਹਾਨੂੰ ਜੋ ਵੀ ਸੂਟ ਪਸੰਦ ਆਏਗਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਠੀਕ ਹੈ, ਆਪਾਂ ਕਰਦੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ। ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਆਹ ਦੇਖੋ ਜੀ, ਬ੍ਰਾਂਡ ਦੇ ਰਹਿ ਗਏ ਸੂਟ ਇਹ। ਲੁੱਕ ਦੇਖੋ ਸੂਟ ਦੀ, ਇਸ ਬ੍ਰਾਂਡ ਦਾ ਸੂਟ ਔਰ ਇਹ ਵਾਲਾ ਸੇਮ ਡਿਜ਼ਾਈਨ, ਇਹ ਹੀ ਡਿਜ਼ਾਈਨ ਮਿਲੇਗਾ ਜੀ ਤੁਹਾਨੂੰ। ਹੁਣ ਆਪਾਂ ਤੁਹਾਨੂੰ ਖੋਲ ਕੇ ਵਨ ਵਨ ਕਰਕੇ ਦਿਖਾਉਂਦੇ ਹਾਂ ਜੀ। ਫਸਟ ਸੂਟ ਰਹੇਗਾ ਜੀ ਆਪਣਾ ਅੱਜ ਦਾ, ਫੁੱਲ ਸੂਟ musleen ਦਾ ਰਹੇਗਾ। ਫਰੰਟ ਤੇ ਤੁਸੀਂ ਦੇਖੋ ਜੀ, ਪਹਿਲਾਂ ਤਾਂ ਰਹੇਗਾ ਇਹ ਵਾਲਾ ਪ੍ਰਿੰਟ ਰਹੂਗਾ ਆਪਣਾ ਫਰੰਟ ਤੇ, ਇਸ ਤਰ੍ਹਾਂ ਆਏਗਾ ਇਹ ਪ੍ਰਿੰਟਿੰਗ। ਇਹ ਰਹੇਗਾ ਜੀ ਆਪਣਾ ਫਰੰਟ। ਦੇਖੋ, ਇਸ ਤਰ੍ਹਾਂ ਕਰਕੇ ਇਹ ਫਲਾਵਰ ਹਾਈਲਾਈਟ ਕਰੇ ਹੋਏ ਆ ਆਪਣੇ ਵਰਕ ਦੇ ਨਾਲ। ਇਹ ਰਹੇਗਾ ਜੀ ਫਰੰਟ, ਇਸ ਵਰਕ ਦੇ ਨਾਲ ਇਹ ਫਲਾਵਰ ਆਪਣੇ ਵਿੱਚ ਵਿੱਚ ਸਾਰੇ ਇਹ ਹਾਈਲਾਈਟ ਕਰੇ ਹੋਏ ਆ। ਪੂਰੀ ਸ਼ਰਟ ਤੁਸੀਂ ਦੇਖੋ ਇਸ ਤਰ੍ਹਾਂ ਕਰਕੇ ਇਹ ਇੱਕ ਫਲਾਵਰ ਆਪਣੇ ਘੇਰੇ ਤੇ ਮਿਲੇਗਾ ਆਪ ਨੂੰ ਹਾਈਲਾਈਟ ਕਰਿਆ ਹੋਇਆ। ਬੈਕ ਵੀ ਇਹਦੀ ਸੇਮ ਹੀ ਰਹੇਗੀ ਜੀ ਪ੍ਰਿੰਟ ਦੇ ਵਿੱਚ, ਫਰੰਟ ਹਾਈਲਾਈਟ। ਔਰ ਇੱਧਰ ਆਪਾਂ ਨੂੰ ਇਹ ਮਿਲ ਜਾਏਗਾ ਸਲੀਵਸ ਵਾਸਤੇ, ਇਹ ਪੈਟਰਨ ਆਪਾਂ ਨੂੰ ਸਲੀਵ ਵਾਸਤੇ ਮਿਲੇਗਾ ਲਾਈਨਿੰਗ 'ਚ। ਔਰ ਬਾਟਮ ਰਹੇਗੀ ਜੀ ਪਲੇਨ, musleen ਦੀ ਹੀ ਬਾਟਮ ਹੈ। ਫੈਬਰਿਕ ਰਹੇਗਾ ਜਿਹੜਾ ਬਾਟਮ ਦਾ, ਉਹ ਵੀ musleen ਦਾ ਹੀ ਰਹੇਗਾ ਜੀ। ਲੈਂਥ ਤੁਸੀਂ ਆਪਦੀ ਰੱਖ ਸਕਦੇ ਹੋ ਆਪਦੇ ਅਕੋਰਡਿੰਗ, 46, 47 ਘਟਾ ਵਧਾ ਸਕਦੇ ਹੋ। ਫੁੱਲ ਲੈਂਥ ਨਾਲ ਮਿਲੇਗਾ ਜੀ, 2.5 ਪਲੱਸ ਮਿਲੇਗਾ ਫੈਬਰਿਕ। ਹੁਣ ਆਪਾਂ ਤੁਹਾਨੂੰ ਇਹਦਾ ਦੁਪੱਟਾ ਖੋਲ ਕੇ ਦਿਖਾਉਂਦੇ ਹਾਂ, ਉਸ ਤੋਂ ਵੀ ਸੋਹਣਾ ਦੁਪੱਟਾ। ਦੁਪੱਟੇ ਦਾ ਫੈਬਰਿਕ ਵੀ musleen ਰਹੇਗਾ ਜੀ। ਦੇਖੋ ਜੀ, ਇਹਦੇ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਤੁਸੀਂ, ਡਿਜੀਟਲ ਪ੍ਰਿੰਟ ਦੇ ਇਹ ਦੁਪੱਟੇ ਨੇ। musleen ਦਾ ਫੈਬਰਿਕ ਰਹੇਗਾ ਜੀ ਸੂਟ ਦਾ ਵੀ ਵਿਦ ਦੁਪੱਟਾ ਵੀ। ਔਰ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਤੁਸੀਂ, ਸੇਮ ਆਪਾਂ ਨੂੰ ਫਲਾਵਰ ਇਸ ਤਰ੍ਹਾਂ ਕਰਕੇ ਕਾਰਨਰ ਤੇ ਮਿਲ ਜਾਏਗਾ, ਇਧਰਲੇ ਕਾਰਨਰ ਤੇ ਮਿਲੇਗਾ, ਇੱਕ ਮਿਲੇਗਾ ਜੀ ਆਪਾਂ ਨੂੰ ਇਸ ਕਾਰਨਰ ਤੇ।
ਸਟਿਚਿੰਗ ਵੇਲੇ ਤੁਸੀਂ ਇਹਨੂੰ ਲੈਸ ਦੀ ਫਿਨਿਸ਼ਿੰਗ ਕਰਵਾ ਸਕਦੇ ਹੋ, ਨਹੀਂ ਤਾਂ ਇਹ ਇਦਾਂ ਵੀ ਸੋਹਣਾ ਲੱਗਦਾ ਜੀ ਦੁਪੱਟਾ ਬਹੁਤ ਸੋਹਣਾ। ਇਹਦਾ ਪ੍ਰਾਈਸ ਰਹੇਗਾ ਜੀ 1350, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈ। 1350 ਦੇ ਵਿੱਚ ਸੂਟ ਤੁਹਾਡੇ ਘਰ ਤੱਕ ਜੀ, ਸ਼ਿਪਿੰਗ ਫ੍ਰੀ ਰਹੇਗੀ। ਇਹ ਰਹੇਗੀ ਦੇਖੋ ਜੀ, ਜਿਹੜਾ ਫਸਟ ਸੂਟ ਦਿਖਾਇਆ ਤੁਹਾਨੂੰ, ਇਹ ਵਾਲੀ ਲੁੱਕ। ਹੁਣ ਆਪਾਂ ਤੁਹਾਨੂੰ ਇਹਦਾ ਸੈਕਿੰਡ ਕਲਰ ਸ਼ੋਅ ਕਰਦੇ ਹਾਂ। ਬਹੁਤ ਹੀ ਪਿਆਰੇ ਕਲਰ ਆਏ, ਸਾਰੇ ਕਲਰ ਨਾ ਇੱਕ ਤੋਂ ਇੱਕ ਸੋਹਣੇ। ਮਹਿੰਦੀ ਜਿਹਾ ਕਲਰ ਹੈ ਇਹ, ਬਹੁਤ ਹੀ ਸੋਹਣਾ। ਇਹ ਰਹੇਗੀ ਜੀ ਆਪਣੀ ਸੈਕਿੰਡ ਕਲਰ ਰਹੇਗਾ। ਇਸ ਤਰ੍ਹਾਂ ਕਰਕੇ ਦੇਖੋ, ਇਹ ਤਿੰਨ ਫਲਾਵਰ ਨਾ ਆਪਣੇ ਲੀਫ ਹੈ ਜਿਹੜੀ ਹਾਈਲਾਈਟ ਕਰੇ ਵਰਕ ਦੇ ਨਾਲ। ਇੱਕ ਇੱਧਰ ਆ ਜਾਏਗਾ ਆਪਣਾ ਨੈਕ ਦੇ ਕੋਲੇ, ਇੱਕ ਸੈਂਟਰ ਦੇ ਵਿੱਚ ਔਰ ਇੱਕ ਮਿਲੇਗਾ ਆਪਾਂ ਨੂੰ ਇਹ ਘੇਰੇ ਤੇ ਮਿਲ ਜਾਏਗਾ ਜੀ, ਹਾਈਲਾਈਟ ਕਰਿਆ ਹੋਇਆ। ਬਾਕੀ ਨਾ ਫੁੱਲ ਸ਼ਰਟ ਪ੍ਰਿੰਟ ਹੈ। ਵਰਕ ਦੇਖੋ ਜੀ ਤੁਸੀਂ, ਆਹ ਦੇਖੋ ਹੈਂਡ ਵਰਕ ਇਹ ਜਿਹੜਾ ਹਾਈਲਾਈਟ ਕਰਿਆ ਹੋਇਆ ਨਾ, ਤੁਸੀਂ ਬੈਕ ਤੋਂ ਦੇਖੋ। musleen ਦਾ ਫੈਬਰਿਕ ਸੇਮ ਆਪਾਂ ਨੂੰ ਪੈਟਰਨ ਮਿਲੇਗਾ ਸਲੀਵਸ ਦਾ। ਬੈਕ ਵੀ ਦੇਖੋ ਜੀ ਇਹਦੀ ਸੇਮ ਸੇਮ ਪ੍ਰਿੰਟਿੰਗ ਮਿਲੇਗੀ ਆਪਾਂ ਨੂੰ ਬੈਕ ਤੇ। ਬਾਟਮ ਆਏਗੀ ਜੀ ਪਲੇਨ। ਬਾਟਮ ਦਾ ਫੈਬਰਿਕ ਦੇਖੋ ਜੀ, musleen, ਵਿਸਕੋਸ musleen ਰਹੇਗੀ, ਫਾਈਨ ਕੁਆਲਿਟੀ ਦੀ, ਬ੍ਰਾਂਡ ਦੀ ਤੁਹਾਨੂੰ ਮਿਲੇਗੀ। ਲੁੱਕ ਦੇਖ ਲਓ ਜੀ ਤੁਸੀਂ ਸੂਟ ਦੀ, ਬਹੁਤ ਹੀ ਪਿਆਰਾ ਲੱਗਦਾ ਪਾਇਆ ਹੋਇਆ। ਕੁਝ ਵੀ ਬਣਾ ਸਕਦੇ ਹੋ ਤੁਸੀਂ ਆਪਦੇ according, straight salwar, heavy salwar, palazzo suit. ਦੁਪੱਟੇ ਦੇਖੋ ਜੀ, ਦੁਪੱਟਿਆਂ ਦੀ ਲੁੱਕ ਇਹ ਰਹੇਗੀ ਜੀ ਇਹਦੀ ਰਾਈਟ ਸਾਈਡ। ਫਲਾਵਰ ਦੇਖੋ, ਬਹੁਤ ਹੀ ਸੋਹਣੇ ਕਾਰਨਰ ਤੇ ਬਣੇ ਆਪਾਂ ਨੇ, ਬਹੁਤ ਵੱਡੇ ਵੱਡੇ ਫਲਾਵਰ ਬਣੇ ਹੋਏ ਆ ਜੀ। ਇਹ ਰਹੇਗੀ ਰਾਈਟ ਸਾਈਡ। ਸੈਂਟਰ 'ਚ ਆਪਾਂ ਨੂੰ ਇਹ ਵਾਲੇ ਫਲਾਵਰ ਮਿਲਣਗੇ, ਫੁੱਲ ਦੁਪੱਟਾ ਲਾਈਨਿੰਗ 'ਚ ਔਰ ਇੱਧਰ ਫਿਰ ਕਾਰਨਰ ਤੇ ਸੇਮ ਵੱਡਾ ਸਾਰਾ ਫਲਾਵਰ ਆ ਗਿਆ। ਲੰਮੇ ਚੌੜੇ musleen ਦੇ ਦੁਪੱਟੇ, 1350 ਰਹੇਗਾ ਜੀ ਪ੍ਰਾਈਸ। ਇਹ ਰਹੇਗਾ ਜੀ ਆਪਣਾ ਡਾਰਕ ਨਹੀਂ ਹੈ ਵਾਈਨ, ਲਾਈਟ ਜਿਹਾ ਹੀ ਹੈ ਇਹ, ਪਰਪਲ ਕਲਰ, ਡਾਰਕ ਨਹੀਂ ਹੈ। ਦੇਖੋ ਸੇਮ, ਸੌਰੀ, ਇਹ ਰਹੇਗੀ ਜੀ ਫਰੰਟ। ਆਪਾਂ ਤੁਹਾਨੂੰ ਸਾਰੇ ਹੀ ਸੂਟ ਖੋਲ ਕੇ ਦਿਖਾ ਰਹੇ ਹਾਂ ਜੀ। ਇਹਦੇ ਕਲਰ ਜਿੰਨੇ ਵੀ ਹੈ, ਸਾਰੇ ਇੱਕ ਇੱਕ ਕਰਕੇ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ ਤਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗ ਸਕੇ। ਸੇਮ ਪ੍ਰਿੰਟਿੰਗ, ਇੱਕੋ ਹੀ ਡਿਜ਼ਾਈਨ ਹੈ ਜੀ, ਕਲਰ ਹੈ ਇਹਦੇ। ਇਹ ਰਹੇਗੀ ਜੀ ਬਾਟਮ ਪਲੇਨ, ਇਸ ਤਰ੍ਹਾਂ ਕਰਕੇ ਬੈਕ ਪ੍ਰਿੰਟਿੰਗ ਔਰ ਸੂਟ ਦੀ ਇਹ ਰਹੇਗੀ ਜੀ ਲੁੱਕ। ਇਹ ਰਹੇਗੀ ਜੀ ਸੂਟ ਦੀ ਲੁੱਕ। ਦੁਪੱਟੇ ਵੀ ਅਸੀਂ ਤੁਹਾਨੂੰ ਸਾਰੇ ਖੋਲ ਕੇ ਦਿਖਾ ਰਹੇ ਹਾਂ ਤਾਂ ਕਿ ਤੁਹਾਨੂੰ ਆਪਣੇ ਹੈਗੀ ਲੈਂਥ ਵਿਡਥ ਦਾ ਪਤਾ ਲੱਗ ਸਕੇ। ਫੁੱਲ ਲੰਬੇ ਚੌੜੇ ਦੁਪੱਟੇ ਨੇ, musleen ਦਾ ਫੈਬਰਿਕ ਹੀ ਰਹੇਗਾ ਦੁਪੱਟੇ ਦਾ ਜੀ। ਲੁੱਕ ਦੇਖੋ ਤੁਸੀਂ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਹੈ ਦੁਪੱਟੇ ਦੇ ਵਿੱਚ। 1350 ਦਾ ਪ੍ਰਾਈਸ ਰਹੇਗਾ, ਕੋਈ ਸ਼ਿਪਿੰਗ ਚਾਰਜ ਐਕਸਟਰਾ ਨਹੀਂ ਹੈ। ਨੈਕਸਟ ਕਲਰ ਮਿਲੇਗਾ ਜੀ ਆਪਾਂ ਨੂੰ ਪਿੰਕ ਕਲਰ। ਪਿੰਕ ਕਲਰ ਮਿਲੇਗਾ। ਹੁਣ ਅਸੀਂ ਤੁਹਾਨੂੰ ਇਹ ਡਿਜ਼ਾਈਨ ਦਿਖਾਉਂਦੇ ਹਾਂ ਜੀ। ਇਸ ਤਰ੍ਹਾਂ ਇਹ ਰਹੇਗਾ ਜੀ ਆਪਣਾ ਇੱਕ ਪੈਟਰਨ, ਇਸ ਤਰ੍ਹਾਂ ਬਣੇਗਾ ਜੀ। ਆਹ ਵਾਲਾ ਬਾਰਡਰ ਤੁਸੀਂ ਘੇਰੇ ਤੇ ਆਏਗਾ ਜੀ। ਸੇਮ ਪ੍ਰਿੰਟਿੰਗ ਬੈਕ ਦੀ ਤੇ ਫਰੰਟ ਦੀ, ਵਿਦ ਆਪਾਂ ਨੂੰ ਇਹ ਸਲੀਵਸ ਤੇ ਬਾਰਡਰ ਮਿਲ ਜਾਂਦਾ ਜੀ, ਲਾਈਨਿੰਗ ਦੇ ਵਿੱਚ ਹੈ। ਬਾਕੀ ਤੁਸੀਂ ਪਿੱਕ ਤੇ ਇਹਦੀ ਲੁੱਕ ਦੇਖ ਸਕਦੇ ਹੋ ਵੀ ਇਹ ਕਿੱਦਾਂ ਬਣਿਆ ਹੋਇਆ। ਸਭ ਦੇ ਨਾਲ ਤੁਹਾਨੂੰ ਬ੍ਰਾਂਡ ਦਾ ਪੀਸ ਹੈ ਜੀ। ਇਹ ਰਹੇਗਾ ਜੀ ਦੁਪੱਟੇ ਦੀ musleen 'ਚ ਹੀ ਦੁਪੱਟਾ ਰਹੇਗਾ ਇਹਦਾ। ਬਹੁਤ ਹੀ ਪਿਆਰਾ ਜਿਹਾ ਨੈਕਸਟ ਕਲਰ। ਸਾਰੇ ਕਲਰ ਬਹੁਤ ਪਿਆਰੇ ਨੇ ਜੀ। ਸੇਮ ਆਪਾਂ ਨੂੰ ਮਿਲੇਗਾ, ਸੇਮ ਪ੍ਰਿੰਟ।
ਦੇਖੋ ਜੀ ਤੁਸੀਂ ਸੂਟ ਦੀ ਡਿਜ਼ਾਈਨਿੰਗ, ਬਹੁਤ ਸੋਹਣਾ ਇਹ ਪ੍ਰਿੰਟ ਹੋਇਆ ਵਾ, ਖਰਾਬ ਨਹੀਂ ਹੋਏਗਾ ਪ੍ਰਿੰਟਿੰਗ ਕੋਈ ਵੀ। ਇਹ ਵਾਸ਼ ਜਿੰਨਾ ਮਰਜ਼ੀ ਆਪਾਂ ਇਹਨੂੰ ਕਰ ਲਈਏ, ਜਿਵੇਂ ਮਰਜ਼ੀ। ਇਹ ਰਹੇਗਾ ਜੀ ਸਲੀਵਸ ਦਾ ਪੈਟਰਨ ਔਰ ਪਲੇਨ ਬਾਟਮ ਰਹੇਗੀ। ਦੁਪੱਟੇ ਵੀ ਅਸੀਂ ਤੁਹਾਨੂੰ ਸਾਰੇ ਸੂਟਾਂ ਦੇ ਕਿੱਦਾਂ ਦੀ ਡਿਜ਼ਾਈਨਿੰਗ ਰਹੇਗੀ ਦੁਪੱਟੇ ਦੀ, ਤਾਂ ਕਰਕੇ ਦੇਖੋ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੇਗੀ। ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ। ਲੁੱਕ ਰਹੇਗੀ ਜੀ ਇਸ ਸੂਟ ਦੀ। ਲਾਸਟ ਕਲਰ ਆਏਗਾ ਇਹਦੇ ਵਿੱਚ ਬਲੂ ਕਲਰ, ਡਾਰਕ ਬਲੂ ਹੈ, ਬਲੈਕ ਤਾਂ ਨਹੀਂ ਹੈ, ਬਲੈਕ ਸਟੋਨ ਦੇ ਵਿੱਚ ਹੈ ਇਹ ਬਲੂ ਕਲਰ, ਬਲੈਕ ਹੀ ਕਲਰ ਹੀ ਹੈ, ਬਲੈਕ ਕਲਰ ਆ ਗਿਆ, ਬਲੂ ਤੇ ਇਹ ਬਲੈਕ ਵਾਲਾ। ਇਹ ਰਹੇਗੀ ਜੀ ਸੂਟ ਦੀ ਆਪਣਾ ਪ੍ਰਿੰਟਿੰਗ। ਪਲੇਨ ਆਪਾਂ ਨੂੰ ਮਿਲੇਗੀ ਜੀ ਇਹਦੇ ਵਿੱਚ ਬਾਟਮ। ਫੈਬਰਿਕ ਸਾਰਾ 2.5 ਪਲੱਸ ਰਹੇਗਾ ਜੀ, 240। ਸ਼ਰਟ ਦਾ ਵੀ ਆਪਾਂ ਨੂੰ 2.5 ਪਲੱਸ ਮਿਲੇਗਾ ਔਰ ਬਾਟਮ ਦਾ। ਇਹ ਰਹੇਗੀ ਜੀ ਦੇਖੋ ਦੁਪੱਟੇ ਦੀ ਡਿਜ਼ਾਈਨ। ਸੈਂਟਰ 'ਚ ਆਪਾਂ ਨੂੰ ਇਹ ਵਾਲੇ ਲੀਫ ਮਿਲ ਜਾਂਦੇ ਆ ਔਰ ਕਾਰਨਰ ਤੇ ਇਸ ਤਰ੍ਹਾਂ ਕਰਕੇ ਬਹੁਤ ਹੀ ਵੱਡੇ ਜਿਹੇ ਇੱਕ ਫਲਾਵਰ ਮਿਲ ਜਾਂਦਾ। ਬਾਕੀ ਫੁੱਲ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਕਰਕੇ ਲਾਈਨਿੰਗ ਦਾ ਡਿਜ਼ਾਈਨ ਬਣਿਆ ਹੋਇਆ। ਇਹ ਰਹੇਗੀ ਜੀ ਲੁੱਕ। ਨੈਕਸਟ ਡਿਜ਼ਾਈਨ ਅਸੀਂ ਤੁਹਾਨੂੰ ਸ਼ੋਅ ਕਰਨ ਲੱਗੇ ਹਾਂ। ਇਹ ਰਹੇਗਾ ਕਾਟਨ ਤੇ, ਕਾਟਨ ਤੇ ਰਹੇਗਾ ਆਪਣਾ ਵਿਦਆਊਟ ਲਾਈਨਿੰਗ। ਇਹ ਵਾਲੇ ਸੂਟ ਸਟਿਚ ਹੋ ਜਾਣਗੇ। ਜਿਹੜੇ ਸੂਟ ਅਸੀਂ ਤੁਹਾਨੂੰ ਪਹਿਲਾਂ ਸ਼ੋਅ ਕਰਿਆ ਜੀ musleen ਤੇ, ਤੁਹਾਡੀ ਵੀ ਇੱਛਾ ਹੈ ਤੁਸੀਂ ਅਗਰ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਜਾਂ ਵਿਦਆਊਟ ਲਾਈਨਿੰਗ ਸਟਿਚ ਕਰਵਾਉਣੀ ਹੈ, ਦੋਨਾਂ ਹੀ ਤਰ੍ਹਾਂ ਨਾਲ ਹੋ ਜਾਣਗੇ। ਲਾਈਨਿੰਗ ਲਗਾ ਕੇ ਆਪਾਂ ਜ਼ਿਆਦਾ ਬੈਸਟ ਬਣਾ ਸਕਦੇ ਹਾਂ ਸੂਟ ਨੂੰ। ਇਹ ਰਹੇਗਾ ਜੀ ਫੁੱਲ ਕਾਟਨ ਦਾ ਸੂਟ, ਇਹ ਵਿਦਆਊਟ ਲਾਈਨਿੰਗ ਹੀ ਸਟਿਚ ਹੋ ਜਾਣਗੇ। ਕਲਰ ਦੇਖੋ ਜੀ, ਬਲੂ ਆ ਰਿਹਾ, ਬਹੁਤ ਹੀ ਸੌਫਟ ਕਾਟਨ ਬ੍ਰਾਂਡ ਦੀ ਕਾਟਨ ਆ ਜੀ, ਅੱਧਿਆ ਬ੍ਰਾਂਡ ਦੀ। ਤੁਸੀਂ ਇਹਦਾ ਨੈਕ ਦੇਖੋ ਜੀ, ਇਹ ਸਾਰਾ ਆਪਣਾ ਹਾਈਲਾਈਟ ਕਰਿਆ ਹੋਇਆ ਆਰੀ ਵਰਕ ਦੇ ਨਾਲ, ਛੋਟੇ ਛੋਟੇ ਪੇਪਰ ਮਿਰਰ ਵਰਕ ਆ ਇਹ ਵਿੱਚ ਇਹਦੇ। ਇਸ ਤਰ੍ਹਾਂ ਕਰਕੇ ਨੈਕ ਦਾ ਪੈਟਰਨ ਬਣਿਆ ਹੋਇਆ। ਇਹ ਸਾਰਾ ਪੇਪਰ ਮਿਰਰ ਵਰਕ ਪਲੱਸ ਇਹ ਸਾਰਾ ਆਰੀ ਵਰਕ ਨਾਲ ਇਦਾਂ ਆਪਾਂ ਨੂੰ ਇਹ ਮਿਲਿਆ ਹੋਇਆ, ਹਾਈਲਾਈਟ ਕਰਿਆ ਹੋਇਆ।
ਐਡਜਸਟੇਬਲ ਨਹੀਂ ਹੈ ਜੀ, ਇਹ ਆਪਣਾ ਇੱਕ ਸਾਈਡ ਤੇ ਹੀ ਬਣਿਆ ਹੋਇਆ। ਦੇਖੋ ਇਹ ਵਾਲਾ ਵਰਕ, ਲੈਂਥ ਤੁਹਾਨੂੰ ਫੁੱਲ ਮਿਲ ਜਾਏਗੀ ਸ਼ਰਟ ਦੀ। ਇਹ ਰਹੇਗਾ ਆਪਣਾ ਇਹ ਦੇਖੋ ਇਸ ਤਰ੍ਹਾਂ ਕਰਕੇ ਇਹਦਾ ਘੇਰਾ ਬਣਿਆ ਹੋਇਆ ਜੀ। ਇਹ ਵਾਲਾ ਆਪਾਂ ਨੂੰ ਇਹਦਾ ਘੇਰੇ ਦਾ ਬਾਰਡਰ ਮਿਲੇਗਾ। ਸੇਮ ਆਪਾਂ ਨੂੰ ਪ੍ਰਿੰਟਿੰਗ ਮਿਲੇਗੀ ਇਸ ਤਰ੍ਹਾਂ ਕਰਕੇ। ਬੈਕ ਨੂੰ ਹਾਈਲਾਈਟ ਨਹੀਂ ਕਰਿਆ ਹੋਇਆ ਜੀ ਐਮਬ੍ਰੋਇਡਰੀ ਦੇ ਨਾਲ, ਪਲੱਸ ਆਪਾਂ ਨੂੰ ਬਾਰਡਰ ਸੇਮ ਮਿਲੇਗਾ। ਫਰੰਟ ਤੇ ਇਹ ਸਾਰਾ ਐਮਬ੍ਰੋਇਡਰੀ ਦੇ ਨਾਲ ਹਾਈਲਾਈਟ ਕਰਿਆ ਹੋਇਆ ਜੀ। ਫੁੱਲ ਸ਼ਰਟ ਆਪਾਂ ਨੂੰ ਮਿਲੇਗੀ ਪ੍ਰਿੰਟ। ਬਾਟਮ ਰਹੇਗੀ ਜੀ ਪਲੇਨ ਕਾਟਨ, ਹੈਵੀ ਕਾਟਨ ਹੈ ਇਹ, ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋ ਜਾਣਗੇ। ਦੇਖੋ ਜੀ, ਬਹੁਤ ਹੀ ਪਿਆਰੀ ਜੀ ਕਾਟਨ, ਮਤਲਬ ਹੈਵੀ ਹੈ ਇਹ, ਲਾਈਟ ਵਾਲੀ ਕਾਟਨ ਨਹੀਂ ਹੈ। ਦੁਪੱਟਾ ਰਹੇਗਾ ਜੀ ਇਹਦੇ ਨਾਲ musleen ਦਾ। ਤੁਸੀਂ ਲੁੱਕ ਦੇਖ ਸਕਦੇ ਹੋ ਸੂਟ ਦੀ, ਬ੍ਰਾਂਡ ਦਾ ਸੂਟ ਹੈ ਜੀ ਇਹ। musleen ਦਾ ਦੁਪੱਟਾ ਰਹੇਗਾ, ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ ਇਹ musleen ਦੇ ਵਿੱਚ। ਦੇਖੋ ਜੀ, ਸੇਮ ਆਪਾਂ ਨੂੰ ਇਸ ਤਰ੍ਹਾਂ ਦੀ ਪ੍ਰਿੰਟਿੰਗ ਮਿਲੇਗੀ ਦੁਪੱਟੇ ਦੇ ਵਿੱਚ, ਪਰ ਫੋਰ ਸਾਈਡ ਇਹਦੇ ਇਸ ਤਰ੍ਹਾਂ ਕਰਕੇ ਆ ਦੇਖੋ ਜੀ ਟਸਲਸ ਲੱਗੇ ਹੋਏ ਆ। ਇਹ ਵਾਲੇ ਟਸਲਸ ਮਿਲ ਜਾਣਗੇ। musleen ਦਾ ਰਹੇਗਾ ਜੀ ਦੁਪੱਟਾ, ਬਲੂ ਕਲਰ ਦੇ ਵਿੱਚ ਸੂਟ ਹੈ ਇਹ। ਇਹਦਾ ਪ੍ਰਾਈਸ ਰਹੇਗਾ ਜੀ 1275, 1275 ਰਹੇਗਾ ਪ੍ਰਾਈਸ, ਸ਼ਿਪਿੰਗ ਫ੍ਰੀ ਰਹੇਗੀ ਇੰਡੀਆ 'ਚ। ਦੇਖੋ ਜੀ ਨੈਕਸਟ ਕਲਰ, ਕਾਟਨ ਦੇ ਸੂਟ ਆ, ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋਣਗੇ ਜੀ। ਡਾਰਕ ਕਲਰ, ਲਾਈਟ ਚਾਰਟ ਨਹੀਂ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ, ਚੈਰੀ ਕਲਰ ਆਪਾਂ ਇਹਨੂੰ ਬੋਲ ਸਕਦੇ ਹਾਂ। ਸੇਮ ਆਪਾਂ ਨੂੰ ਦੇਖੋ ਇਸ ਤਰ੍ਹਾਂ ਕਰਕੇ ਨੈਕ ਮਿਲੇਗਾ, ਇਸ ਤਰ੍ਹਾਂ ਦੀ ਐਮਬ੍ਰੋਇਡਰੀ ਹੋਈ ਵੀ ਫੁੱਲ। ਆਪਣੀ ਦੇਖੋ ਸ਼ਰਟ ਰਹੇਗੀ ਪ੍ਰਿੰਟ ਦੇ ਵਿੱਚ ਜੀ, ਬੈਕ ਤੇ ਫਰੰਟ ਆਪਾਂ ਨੂੰ ਸੇਮ ਪ੍ਰਿੰਟ ਮਿਲੇਗਾ ਤੇ ਫਰੰਟ ਦਾ ਆਪਾਂ ਨੂੰ ਘੇਰਾ ਵੀ ਸਾਰਾ ਹਾਈਲਾਈਟ ਮਿਲੇਗਾ, ਹਾਈਲਾਈਟ ਇਸ ਤਰ੍ਹਾਂ ਐਮਬ੍ਰੋਇਡਰੀ ਦੇ ਨਾਲ। ਇਹ ਸਾਰਾ ਆਰੀ ਵਰਕ ਹੋਇਆ ਵਾ ਜੀ। ਬਾਟਮ ਰਹੇਗੀ ਪਲੇਨ, ਹੈਵੀ ਕਾਟਨ ਰਹੇਗਾ। ਬਾਟਮ ਦਾ ਜੋ ਫੈਬਰਿਕ ਹੈ ਹੈਵੀ ਕਾਟਨ ਹੈ ਜੀ। ਇਹ ਰਹੇਗੀ ਜੀ ਸੂਟ ਦੀ ਲੁੱਕ। ਦੁਪੱਟਾ ਰਹੇਗਾ ਜੀ musleen cotton suits ਦੇ ਨਾਲ।
1275 ਪ੍ਰਾਈਸ ਰਹੇਗਾ ਫ੍ਰੀ ਸ਼ਿਪਿੰਗ ਦੇ ਨਾਲ। ਠੀਕ ਹੈ ਜੀ, ਸੈਕਿੰਡ ਕਲਰ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਇਹਨਾਂ ਦੇ। ਇਹ ਰਹੇਗਾ ਜੀ ਆਪਣਾ ਦੇਖੋ ਨੈਕਸਟ ਕਲਰ, ਬਹੁਤ ਪਿਆਰੇ ਕਲਰ, ਸਾਰੇ ਕਲਰ ਇੱਕ ਤੋਂ ਇੱਕ ਸੋਹਣੇ ਕਲਰ ਹਨ ਜੀ। ਡਾਰਕ ਕਲਰ ਆ, ਵਿਦਆਊਟ ਲਾਈਨਿੰਗ ਇਹ ਸੂਟ ਆਰਾਮ ਨਾਲ ਸਟਿਚ ਹੋ ਜਾਣਗੇ ਜੀ। ਇਹ ਰਹੇਗੀ ਸੂਟ ਦੀ ਲੁੱਕ। 2.5 ਪਲੱਸ ਮਿਲੇਗਾ ਜਿਹੜਾ ਆਪਾਂ ਨੂੰ ਫੈਬਰਿਕ ਮਿਲੇਗਾ ਪ੍ਰੋਪਰ। ਵੈਸੇ ਸਾਰੇ ਦੁਪੱਟੇ ਤੁਹਾਨੂੰ ਖੋਲ ਕੇ ਸ਼ੋਅ ਕਰਨ ਲੱਗੇ ਆ ਕਿੱਦਾਂ ਦੀ ਲੁੱਕ ਰਹੇਗੀ, ਔਰ ਫੁੱਲ ਲੰਬਾਈ ਚੌੜਾਈ ਵਾਲੇ ਦੁਪੱਟੇ ਜੀ, ਫੁੱਲ ਲੈਂਥ ਵਾਲੇ। ਦੇਖੋ ਛੋਟੇ ਜਿਹੇ ਦੁਪੱਟੇ ਨਹੀਂ ਹੈ। ਤੁਸੀਂ ਸਾਨੂੰ ਜਿਹੜਾ ਵੀ ਸੂਟ ਲੈਣਾ ਨਾ, ਇਸ ਤਰ੍ਹਾਂ ਦਾ ਕਰਕੇ ਸਕਰੀਨਸ਼ਾਟ ਲਿਆ ਕਰੋ ਜੀ ਇੱਥੋਂ ਸੈਂਟਰ 'ਚ। ਲਾਸਟ ਕਲਰ ਆਪਣੇ ਅੱਜ ਦੀ ਕਲੈਕਸ਼ਨ ਦਾ ਦੇਖੋ ਜੀ, ਰੈੱਡ ਦੇ ਵਿੱਚ ਇਹ ਵਾਲਾ ਚੈਰੀ ਰੈੱਡ ਹੈ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਜੀ, ਵਾਈਨ ਦੇ ਵਿੱਚ ਹੈ ਹਲਕਾ ਜਿਹਾ। ਦੇਖੋ ਇਹ ਕਲਰ ਤੇ ਇਹ ਕਲਰ, ਇਹ ਰੈੱਡ ਚ ਆਏਗਾ। ਇਹ ਵਾਲਾ ਆਪਾਂ ਨੂੰ ਵਾਈਨ ਲਾਈਟ ਜਾਂ ਵਾਈਨ ਕਲਰ ਹੁੰਦਾ ਨਾ, ਉਹ ਵਾਲਾ ਸ਼ੇਡ ਆਏਗਾ। ਇਹ ਆਪਾਂ ਨੂੰ ਪ੍ਰੋਪਰ ਰੈੱਡ ਨਹੀਂ, ਚੈਰੀ ਰੈੱਡ, ਚੈਰੀ ਕਲਰ ਦਾ ਹੁੰਦਾ ਨਾ ਜਿਵੇਂ ਸੂਟ, ਉਹ ਵਾਲਾ ਕਲਰ ਹੈ ਜੀ। ਚੈਰੀ ਦਾ ਜੋ ਕਲਰ ਹੈ ਉਹ ਵਾਲਾ ਰੈੱਡ ਕਲਰ ਹੈ। ਬਾਟਮ ਰਹੇਗੀ ਜੀ ਆਪਣੀ ਪਲੇਨ, 2.5 ਪਲੱਸ ਰਹੇਗਾ ਬਾਟਮ ਦਾ ਫੈਬਰਿਕ ਪਲੱਸ ਸ਼ਰਟ ਦਾ। ਲੁੱਕ ਦੇਖੋ ਜੀ ਤੁਸੀਂ ਸੂਟ ਦੀ। ਇਹ ਰਹੇਗਾ ਆਪਣਾ musleen ਦਾ ਦੁਪੱਟਾ। ਫੋਰ ਸਾਈਡ ਇਸ ਤਰ੍ਹਾਂ ਕਰਕੇ ਹਰ ਇੱਕ ਦੁਪੱਟੇ ਦੇ ਦੇਖੋ ਇਸ ਤਰ੍ਹਾਂ ਦੇ ਟਸਲਸ ਲੱਗੇ ਹੋਏ ਆ, ਡਿਜੀਟਲ ਪ੍ਰਿੰਟ ਦਾ ਰਹੇਗਾ। ਗਰਮੀ ਦੇ ਅਕੋਰਡਿੰਗ ਬਹੁਤ ਹੀ ਵਧੀਆ ਚੀਜ਼ ਆਈ ਹੈ ਜੀ ਇਹ, ਡਾਰਕ ਕਲਰ ਦੇ ਵਿੱਚ ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋ ਜਾਣਗੇ। ਫੈਬਰਿਕ ਰਹੇਗਾ ਸੂਟ ਦਾ, ਸ਼ਰਟ ਤੇ ਬਾਟਮ ਦਾ ਕਾਟਨ ਦਾ, ਪਲੱਸ ਇਹਦੇ ਨਾਲ ਰਹਿਣਗੇ musleen ਦੇ ਦੁਪੱਟੇ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਡਿਜ਼ਾਈਨ ਸ਼ੋਅ ਕਰਿਆ ਉਹ ਫੁੱਲ ਸੂਟ ਹੈ ਤੇ ਆਪਣਾ ਹੈਗਾ ਜੀ musleen ਦੇ ਵਿੱਚ, ਦੁਪੱਟਾ ਵੀ ਤੇ ਸੂਟ ਵੀ। ਉਹਦਾ ਪ੍ਰਾਈਸ ਰਹੇਗਾ 1350 ਫ੍ਰੀ ਸ਼ਿਪਿੰਗ ਦੇ ਨਾਲ। ਔਰ ਸੈਕੰਡ ਡਿਜ਼ਾਈਨ ਜਿਹੜਾ ਰਹੇਗਾ ਜੀ, ਇਹ ਰਹੇਗਾ 1275। ਦੋ ਡਿਜ਼ਾਈਨ ਸ਼ੋਅ ਕਰਿਆ ਜੀ ਤੁਹਾਨੂੰ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਜਾਂ ਸੂਟ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp ਤੇ ਕੰਟੈਕਟ ਕਰਨਾ।
ਜੋ ਪਹਿਲੀ ਵਾਰੀ ਚੈਨਲ ਨੂੰ ਦੇਖ ਰਹੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਤਾਂ ਕਿ ਅਸੀਂ ਤੁਹਾਡੇ ਲਈ ਬਹੁਤ ਹੀ ਘੱਟ ਪ੍ਰਾਈਸ ਤੇ ਬਹੁਤ ਹੀ ਵਧੀਆ ਵੈਰਾਈਟੀ ਲਿਆ ਸਕੀਏ, ਤੁਹਾਨੂੰ ਦੇ ਸਕੀਏ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।